ਹੁਣ ਤਾਂ ਸਾਡੇ ਰਾਗੀ ਵੀ ਇਕੱਠੇ ਹੋ ਗਏ ਜੀ। ਮਾਫ ਕਰਨਾ, ਮੈਂ ਹੱਕ ਦੀ ਗੱਲ ਕਰਦਾ ਨਾ, ਹੱਕ ਨਾ ਖਾਓ ਕਿਸੇ ਦਾ। ਹੱਕ ਪਰਾਇਆ ਨਾਨਕਾ ਉਸ ਸੂਰ। ਆ ludhiana ਦੇ ਰਾਗੀ ਇਕੱਠੇ ਹੋਏ ਜੀ। ਨਾਮੀ ਰਾਗੀ ਆਪਣੇ ਨਾਲਦਿਆਂ ਨੂੰ ਦਿਹਾੜੀ ਤੇ ਖੜਦੇ ਆ। ਸੁਣ ਲਿਆ ਹੋਣਾ ਤੁਸੀਂ ਸਾਰਿਆਂ ਨੇ। ਉਹ ਵਿਚਾਰੇ ਪਰਸੋਂ ਦਾ ਮੈਨੂੰ ਫੋਨ ਕਰ ਰਹੇ, ਭਾਈ ਸਾਹਿਬ ਕੁਝ ਬੋਲੋ। ਮੈਂ ਕਿਹਾ ਸਾਰੇ ਵਿਸ਼ੇ ਮੇਰੇ ਕੋਲ ਬੁਲਾਉਣੇ ਹੁਣ, ਕੋਈ ਇੱਕ ਅੱਧਾ ਬੰਦਾ ਰਹਿਣ ਦੋ, ਸਾਰੇ ਮੇਰੇ ਦੁਸ਼ਮਣ ਬਣੀ ਜਾਂਦੇ। ਉਹ ਕਹਿੰਦੇ ਬੋਲੋ। ਮੈਂ ਕਿਹਾ ਕੀ ਬੋਲਾਂ? ਸੁਣਿਓ ਹੋਣਾ, ਸੁਣ ਲੈਣਾ ਤੁਸੀਂ, ਵੀਡੀਓ ਸੁਣ ਲੈਣੀ ਬਾਅਦ ਚ ਵੀ। ਨਾਮੀ ਰਾਗੀ ਅੱਗਿਓਂ 51 51 ਹਜ਼ਾਰ, 71 71 ਹਜ਼ਾਰ ਤੇ ਲੱਖ ਲੱਖ ਰੁਪਈਆ ਭੇਟਾ ਲੈਂਦੇ, ਜਿਹੜੇ ਨਾਲ ਦੇ ਸਾਈਡ ਵਾਲੇ ਉਹਨਾਂ ਨੂੰ ਦਿਹਾੜੀ ਤੇ ਖੜਦੇ ਆ। ਮੈਂ ਨਹੀਂ ਕਹਿੰਦਾ, ਉਹਨਾਂ ਵੀਡੀਓ ਬਣਾ ਕੇ ਪਾਤੀ ਆ। ਯਾਰ ਉਹਨਾਂ ਦੇ ਵੀ ਟੱਬਰ ਆ, ਉਹਨਾਂ ਦੇ ਵੀ ਨਿੱਕੇ ਨਿੱਕੇ ਜਵਾਕ, ਉਹਨਾਂ ਦੇ ਵੀ ਬੱਚੇ ਆ। ਜੇ ਤੁਸੀਂ ਅੱਗਿਓਂ ਲਿਆ ਕੁਝ ਵਿੱਚੋਂ ਹਿੱਸਾ ਰੱਖੋ ਵੀ ਉਹਨਾਂ ਨੂੰ ਵੀ ਕੋਈ ਦੇਣਾ ਵਾ, ਪਰ ਉਹਨਾਂ ਦੀ ਮਜਬੂਰੀ ਨਾਲ ਜਾਣਾ ਪੈਂਦਾ। ਤੇ ਉਹਨਾਂ ਨੇ ਰਾਗੀਆਂ ਦੀਆਂ ਫੋਟੋਆਂ ਪਾਈਆਂ ਤੇ ਮੂੰਹ ਸਟੇਜ ਤੇ ਇਦਾਂ ਟੱਟਦੇ ਵੀ ਜਿਵੇਂ ਰੱਬ ਸਾਰਾ ਇਹਨਾਂ ਦੇ ਮੂੰਹ 'ਚ ਹੀ ਵੜ ਗਿਆ ਹੁੰਦਾ, ਵੀ ਜਿਵੇਂ ਰੱਬ ਨਾਲ ਇਹਨਾਂ ਦਾ ਬੜਾ ਪਿਆਰ ਹੁੰਦਾ। ਉਹ ਬੋਲੋ ਭਾਈ, ਹੁਣ ਆਹ ਜਦੋਂ ਵੀਡੀਓ ਪੈਣੀ ਆ ਫੇਰ ਵੇਖਿਓ ਕਿੱਦਾਂ ਪਿੱਟ ਸੇ। ਪਰ ਮੈਂ ਕਿਹੜਾ ਡਰਦਾ ਇਹਨਾਂ, ਮੈਂ ਕਿਹੜਾ MLA ਖਲੋਣਾ ਵੀ ਮੈਨੂੰ ਵੋਟਾਂ ਨਹੀਂ ਪੈਣੀਆਂ। ਮੈਂ ਨਹੀਂ ਪਰਵਾਹ ਕਰਦਾ ਇਹਨਾਂ ਗੱਲਾਂ ਦੀ। ਮੈਂ ਤੇ ਬੇਨਤੀ ਕਰਦਾ, ਹੱਕ ਨਾ ਖਾਓ ਕਿਸੇ, ਹੱਕ ਪਰਾਇਆ ਨਾਨਕਾ। ਜੇ ਤੁਹਾਡੇ ਵਾਸਤੇ ਤੁਹਾਡੇ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਜ਼ਿਆਦੀਆਂ ਨੇ ਨਾ, ਤੁਹਾਡੇ ਵਾਸਤੇ ਰਾਸ਼ਨ ਮਹਿੰਗਾ, ਜਿਹੜੇ ਤੁਹਾਡੇ ਸਾਈਡ ਤੇ ਨਾਲ ਜਾ ਰਹੇ ਆ ਨਾ, ਇਹਨਾਂ ਦੇ ਵੀ, ਇਹ ਵੀ ਸਮਾਜ ਉਸੇ 'ਚ ਰਹਿੰਦੇ, ਇਹਨਾਂ ਵਾਸਤੇ ਵੀ ਰਾਸ਼ਨ, ਸਕੂਲ ਦੀਆਂ ਫੀਸਾਂ, ਇਹਨਾਂ ਦਾ ਵੀ ਦਿਲ ਕਰਦਾ ਸਾਡੇ ਕੋਲ ਵੀ ਗੱਡੀ ਹੋਵੇ ਜੀ। ਜੇ ਤੁਸੀਂ ਵਧੀਆ ਘਰ 'ਚ ਰਹਿਣਾ ਪਸੰਦ ਕਰਦੇ ਹੋ, ਇਹ ਮੈਂ ਰਾਗੀ ਸਿੰਘਾਂ ਵਾਸਤੇ ਬੋਲ ਰਿਹਾ ਜੀ, ਨਾ ਧੋਖਾ ਕਰੋ ਭਾਈ ਨਾ, ਤੇ ਤਾਂਹੀਓ ਸਕੂਨ ਨਹੀਂ ਹੈਗਾ। ਇਸੇ ਕਰਕੇ ਤੁਸੀਂ ਵੇਖੋ ਮੱਥੇ ਤੇ ਤਿਊੜੀਆਂ ਵੇਖੋ ਕਿੱਦਾਂ ਪਈਆਂ ਹੁੰਦੀਆਂ। ਤੇ ਬਹੁਤਿਆਂ ਦੇ ਜਥੇ ਬੜੀ ਛੇਤੀ ਵੇਖ, ਸਾਈਡ ਵਾਲੇ ਛੇਤੀ ਕਿਉਂ ਬਦਲਦੇ, ਇਸੇ ਕਰਕੇ ਬਦਲਦੇ ਆ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਮੇਰੇ ਵੀਰੋ ਭਰਾਵੋ, ਜੇ ਤੁਹਾਡੇ ਸਾਈਡ ਵਾਲੇ ਨਾ ਜਾਣ ਤੇ ਇਕੱਲਾ ਵਿਚਕਾਰਲਾ ਕੀਰਤਨ ਕਰ ਸਕਦਾ ਭਲਾ? ਬੋਲ ਕੇ ਦੱਸਿਓ ਜੀ। ਜੇ ਤਬਲੇ ਵਾਲਾ ਤੇ ਪਾਸੇ ਵਾਲਾ ਕਹੇ ਜੀ ਮੈਂ ਨਹੀਂ ਜਾਣਾ ਅੱਜ, ਵਿਚਕਾਰਲਾ ਜਿਹੜਾ ਮਰਜ਼ੀ ਉੱਚ ਕੋਟੀ ਦਾ ਕੀਰਤਨੀਆ ਹੋਵੇ ਇਕੱਲਾ ਕਰ ਲੂ? ਮੈਂ ਤਾਂ ਤਿੰਨਾਂ ਚੌਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮੌਕੇ ਤੇ ਕਹਿ ਦਿਆ ਕਰੋ ਵੀ ਸਾਡੇ ਕੋਲ ਟਾਈਮ ਹੈ ਨਹੀਂ, ਜੇ ਸਾਨੂੰ ਤੁਸੀਂ ਬਿਨ ਦਾ ਹਿੱਸਾ ਦੇਣਾ। ਕਹਿੰਦਾ ਭਾਈ ਸਾਡੀ ਮਜਬੂਰੀ ਆ, ਫਿਰ ਜਾਣਾ ਪੈਂਦਾ। ਮੈਂ ਉਹ ਕਿਵੇਂ? ਕਹਿੰਦਾ ਮੈਂ ਨਹੀਂ ਜਾਊਂਗਾ, ਕਿਸੇ ਹੋਰ ਤੁਰ ਪਊ ਨਾਲ। ਆਹ ਨੁਕਸਾਨ ਹੋ ਰਿਹਾ ਸਾਡਾ। ਪਰ ਮੈਂ ਬੇਨਤੀ ਕਰਦਾ, ਉਹ ਜਿਵੇਂ ਗਾਇਕਾਂ ਨਾਲੋਂ ਨਾ ਸਾਡੇ ਘੱਟ ਕਿਤੇ ਨਹੀਂ ਹੈਗਾ, ਸਾਡਾ ਨੁਕਸਾਨ ਇੱਥੇ ਹੋਇਆ। ਅਸੀਂ ਧੰਦਾ ਬਣਾ ਲਿਆ ਇਹਨੂੰ ਮਾਤੜ ਨੂੰ। ਕਈ ਗੁਰਦੁਆਰਿਆਂ 'ਚ ਏਡੇ ਚੋਟੀ ਦੇ ਕੀਰਤਨੀ ਆ ਨਾ, ਏਡੀ ਕਮਾਲ ਦੀ ਉਹਨਾਂ ਦੀ ਆਵਾਜ਼ ਆ, ਪਰ ਗੱਲ ਕੀ ਆ, ਵਿਚਾਰਿਆਂ ਦਾ ਨਾਂ ਹੈ ਨਹੀਂ ਅਜੇ। ਇਹਨਾਂ ਗੱਲਾਂ 'ਚੋਂ ਬਾਹਰ ਨਿਕਲੋ। ਹੱਕ ਪਰਾਇਆ, ਜੇ ਹੱਕ ਦੀ ਗੱਲ ਨਾ, ਜਿੱਥੇ ਵੀ ਕਿਸੇ ਦਾ ਹੱਕ ਖਾਓਗੇ ਸਕੂਨ ਨਹੀਂ ਭਰਾ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ। ਅੱਗੇ ਬੋਲੋ ਜਾਂ। ਅੱਛਾ, ਮੇਰੇ ਕਈ ਚੰਗੇ ਰਾਗੀ ਚੋਟੀ ਦੇ ਮੇਰੇ ਵੀ ਮਿੱਤਰ ਹੈਗੇ, ਉਹਦੇ ਭਾਈ ਸਾਹਿਬ ਅਸੀਂ ਅੱਜ ਤੱਕ ਕਦੀ ਵੀ ਆਪਣੇ ਸਾਈਡ ਵਾਲਿਆਂ ਨੂੰ ਦਿਹਾੜੀ ਨਹੀਂ, ਉਹਨਾਂ ਨੂੰ ਹਿੱਸਾ ਦੇਈਦਾ ਵੀ ਅਸੀਂ ਵੀ ਇੱਥੋਂ ਸੇਵਾ ਲਈ ਆ, ਇੰਨਾ ਤੁਹਾਡਾ ਇਹ 'ਚੋਂ ਹਿੱਸਾ ਬਣਦਾ। ਤੇ ਆਂਦਾ ਵੇਲੋ ਕਿੰਨਿਆਂ ਸਾਲਾਂ ਤੋਂ ਸਾਡੇ ਜਥੇ ਵਾਲੇ ਸਾਡੇ ਨਾਲ ਆ।
ਵਿਚਕਾਰ ਐਦਾਂ ਦੇ ਮਿੱਤਰ ਵੀ ਮੇਰੇ ਰਾਗੀ ਹੈਗੇ, ਉਹ ਆਂਹਦੇ ਭਾਈ ਸਾਹਿਬ ਸਾਡੇ ਵਿਚਕਾਰਲੇ ਜਿਹੜੇ ਜਥੇਦਾਰ ਨੇ ਕਦੀ ਵੇਖਿਆ ਵੀ ਨਹੀਂ ਕਿੱਥੋਂ ਕਿੰਨੀ ਮਾਇਆ ਮਿਲਦੀ, ਅਸੀਂ ਸਾਈਡ ਵਾਲੇ ਗਿਣ ਕੇ ਦਿੰਦੇ ਹਾਂ ਵੀ ਆਹ ਆਪਾਂ ਨੂੰ ਇੰਨਾ, ਆਹ ਆਪਾਂ ਨੂੰ ਸੇਵਾ ਮਿਲੀ ਹੈ। ਇਹੋ ਜਿਹੇ ਵੀ ਬੰਦੇ ਹੈਗੇ ਆ ਜੀ। ਪਰ ਕਾਸ਼ ਕਿਤੇ ਉਹਨਾਂ ਦਾ ਜੂਠਾ ਪਾਣੀ ਦੂਜਾ ਵੀ ਪੀ ਲੈਣ। ਕਈ ਵਾਰੀ ਬਾਬਿਆਂ ਦਾ ਜੂਠਾ ਪਾਣੀ ਲੋਕ ਪੀਂਦੇ ਆ ਨਾ, ਉਹ ਬੋਲੋ ਭਾਈ ਆ, ਕਈ ਬਾਬਿਆਂ ਦਾ ਸੀਤ ਪ੍ਰਸ਼ਾਦ ਛਕਦੇ ਆ, ਕਾਹਦੇ ਲਈ ਭਲਾ ਕਿ ਬਾਬੇ ਵਰਗੇ ਤੁਸੀਂ ਨਹੀਂ ਹੋ ਤੇ ਬਾਬੇ ਵਰਗੇ ਤੁਹਾਡੇ ਕੋਲ ਹੋਇਆ ਵੀ ਨਹੀਂ ਜਾਣਾ। ਕੋਸ਼ਿਸ਼ ਕਰੋ ਕਿਸੇ ਚੰਗੇ ਨੇਕ ਇਨਸਾਨ ਵਰਗੇ ਬਣਨ ਦੀ ਕੋਸ਼ਿਸ਼ ਕਰੋ ਕਿ ਚੰਗੀ ਸੋਚ ਸਾਡੀ ਬਣੇ, ਚੰਗੇ ਵਿਚਾਰ ਦੇ ਅਸੀਂ ਮਾਲਕ ਬਣੀਏ। ਤੇ ਹਰ ਇੱਕ ਨੂੰ ਭਾਈ ਇਹ ਚੇਤਾ ਰੱਖਿਓ, ਗੁਰਮਤਿ ਪਤਾ ਕੀ ਹੈ? ਨਾ ਕਿਸੇ ਦਾ ਹੱਕ ਖਾਓ ਤੇ ਨਾ ਕਿਸੇ ਨੂੰ ਹੱਕ ਖਾਣ ਦਿਓ। ਜਿਹਨੂੰ ਪੰਜਾਬੀ ਕਿ ਜੀਓ ਤੇ ਜੀਣ ਦੇ ਵਾਲੀ ਗੱਲ ਆ। ਸਮਾਜ ਵਿੱਚ ਆਪਾਂ ਸਮਾਜ ਵਿੱਚ ਰਹਿਣਾ, ਦੁਨੀਆ ਦੇ ਵਿੱਚ ਰਹਿਣਾ ਆਪਾਂ, ਪਰ ਬਹੁਤ ਕੁਝ ਹੋ ਰਿਹਾ ਜਿੱਥੇ ਜਿੱਥੇ ਜਿਸ ਜਿਸ ਬੰਦੇ ਦਾ ਜਿੰਨਾ ਦਾਅ ਲੱਗਦਾ ਉਹ ਲਾਉਣ ਦੀ ਕੋਸ਼ਿਸ਼ ਕਰਦਾ। ਪਰ ਜੇ ਸੱਚੀ ਚਾਹੁੰਦੇ ਅਸੀਂ ਗੁਰੂ ਦੇ ਉਪਦੇਸ਼ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਨਾ ਤੇ ਆਪਣਾ ਕੋਸ਼ਿਸ਼ ਕਰੀਏ, ਸੁਧਾਰ ਕਰੀਏ, ਤੇ ਜਿੰਨਾ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਨੇ ਆਪਾਂ ਨੂੰ ਇਹ ਧਾਰਮਿਕ ਸਥਾਨ ਆਜ਼ਾਦ ਕਰਕੇ ਦਿੱਤੇ ਆ ਤੇ ਇਹਦੀ ਪਵਿੱਤਰਤਾ ਨੂੰ ਕਾਇਮ ਰੱਖੀਏ। ਇੱਥੇ ਸਿਰਫ ਗੁਰੂ ਦੀ ਚੱਲੇ, ਗੁਰੂ ਦੇ ਸਿਧਾਂਤ ਦੀ ਚੱਲੇ ਤੇ ਮਰਿਆਦਾ ਅਕਾਲ ਤਖਤ ਦੀ, ਜਿਹੜੀ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਵਾ, ਉਹ ਗੁਰਦੁਆਰਿਆਂ ਵਿੱਚ ਲਾਗੂ ਹੋਣੀ ਚਾਹੀਦੀ ਹੈ। ਤਾਂ ਹੀ ਆਪਣੀ ਇਕੱਠ ਹੋ ਸਕਦਾ। ਜਿਹੜੇ ਜਿਹੜੇ ਪਿੰਡਾਂ 'ਚ ਵੀ ਤੁਸੀਂ ਸੁਣ ਰਹੇ ਹੋ, ਆਪੋ ਆਪਣੇ ਇਲਾਕਿਆਂ 'ਚ ਕੋਈ ਨਵਾਂ ਗੁਰਦੁਆਰਾ ਬਣਦਾ ਨਾ, ਗੁਰਦੁਆਰੇ ਦੇ ਬਾਹਰ ਬੈਕ ਸਾਈਡ ਤੇ ਜਿੱਥੇ ਮਹਾਰਾਜ ਦਾ ਪ੍ਰਕਾਸ਼ ਕੀਤਾ ਉੱਥੇ ਲਿਖ ਕੇ ਲਾਉਣਾ ਚਾਹੀਦਾ, ਇਹ ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਹੈ। ਸੌਖਾ ਤਰੀਕਾ। ਕਈਆਂ ਵਿਦੇਸ਼ਾਂ 'ਚ ਨਾ ਗੁਰਦੁਆਰਿਆਂ 'ਚ ਉਹਨਾਂ ਨੇ ਇੱਕ ਤੇ ਇਹ ਲਿਖ ਕੇ ਲਾਇਆ ਕਿ ਇਹ ਗੁਰਦੁਆਰਾ ਅਕਾਲ ਤਖਤ ਦੀ ਮਰਿਆਦਾ ਨੂੰ ਸਮਰਪਿਤ ਹੈ। ਦੂਜਾ ਉਹਨਾਂ ਨੇ ਬਾਹਰੋਂ ਆਏ ਬੁਲਾਰਿਆਂ ਵਾਸਤੇ ਹਦਾਇਤਾਂ ਲਿਖੀਆਂ ਹੋਈਆਂ ਉੱਥੇ, ਜਿਵੇਂ ਵਾਲਨਟ ਗੁਰਦੁਆਰਾ ਅਮਰੀਕਾ ਕੈਲੀਫੋਰਨੀਆ, ਬੇਕਰਸਫੀਲਡ ਗੁਰਦੁਆਰਾ, ਉੱਥੇ ਇਹ ਗੁਰਦੁਆਰਾ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਨੂੰ ਸਮਰਪਿਤ ਹੈਗੇ। ਗੁਰਦੁਆਰੇ ਸਾਰੇ ਇੱਕੋ ਜਿਹੇ ਨਹੀਂ ਹੈਗੇ। ਉੱਥੇ ਉਹਨਾਂ ਨੇ ਜਦੋਂ ਬੰਦਾ ਅੰਦਰ ਜਾਂਦਾ ਨਾ ਗੁਰਦੁਆਰਾ ਸਾਹਿਬ ਦੇ ਪੌੜੀਆਂ ਚੜ੍ਹਦਾ, ਉੱਥੇ ਇੱਕ ਬੋਰਡ ਦੇ ਵਿੱਚ ਲਿਖਿਆ ਉਹਨਾਂ ਨੇ ਵੀ ਇਹ ਗੁਰਦੁਆਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਪੁਰਾਤਨ ਗੁਰੂ ਕੇ ਸਿੱਖ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਮਹਾਨ ਸੇਵਾਵਾਂ ਕੀਤੀਆਂ, ਉਹਨਾਂ ਦੇ ਨਾਂ, ਬਾਣੀ, ਇਤਿਹਾਸ, ਸਿੱਖ ਇਤਿਹਾਸ, ਇਹਨਾਂ ਦੀ ਗੱਲ ਕੀਤੀ ਜਾਵੇ, ਕਿਸੇ ਦੇਹਧਾਰੀ ਬਾਬੇ ਦਾ ਨਾਂ ਲੈ ਕੇ ਉਹਦੀ ਵਡਿਆਈ ਲਿਖ ਕੇ ਲਾਇਆ। ਉੱਥੇ ਜਿਹੜਾ ਵੀ ਕੋਈ ਬੁਲਾਰਾ ਆਉਂਦਾ ਮੁੜ ਕੇ ਉਹਨੂੰ ਪਤਾ ਵੀ ਇੱਥੇ ਕਿਸੇ ਬਾਬੇ ਦੀ ਤਾਰੀਫ ਨਹੀਂ ਹੋਣੀ, ਹੋਣਾ ਵੀ ਚਾਹੀਦਾ। ਆਪਣੇ ਬਾਪੂ ਦੇ ਹੁੰਦਿਆਂ ਸਾਨੂੰ ਕਿਸੇ ਹੋਰ ਦੀ ਵਡਿਆਈ ਕਰਨ ਦੀ ਕੀ ਲੋੜ ਹੈ ਵੀ। ਇਸ ਕਰਕੇ ਗੁਰਦੁਆਰਿਆਂ ਵਿੱਚ ਕਿੱਦਾਂ, ਮੈਂ ਪਹਿਲਾਂ ਆਰੰਭ 'ਚ ਕੀ, ਜਦੋਂ ਦੇਸ਼ ਬਣਦਾ ਕੋਈ ਸੰਵਿਧਾਨ ਮਰਿਆਦਾ ਹੁੰਦੀ ਨਾ, ਗੁਰਦੁਆਰਾ ਬਣਦਾ ਉਹਦੀ ਮਰਿਆਦਾ। ਨੁਕਸਾਨ ਸਾਡਾ ਕਿੱਥੇ ਹੋਇਆ ਵੀ ਜਿਹਦਾ ਦਾਅ ਲੱਗਾ ਉਹਨੇ ਗੁਰਦੁਆਰਾ ਬਣਾ ਲਿਆ, ਮੁੜ ਕੇ ਉੱਥੇ ਜਿਹੜੀ ਵੀ ਉਹਨੂੰ ਲੱਗਾ ਮਰਿਆਦਾ ਉੱਥੇ ਉਹਨੇ ਲਾਗੂ ਕਰ ਦਿੱਤੀ, ਜਿੱਦਾਂ ਜਿੱਦਾਂ ਦਾ ਸਮਾਂ ਲੱਗਾ ਉੱਦਾਂ ਉੱਦਾਂ ਦੀ ਉਹਨੇ ਗੱਲ ਚਲਾਤੀ, ਨੁਕਸਾਨ ਇੱਥੇ ਹੋਇਆ।